ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਗੁਰਾਇਆ ਦੇ ਫਲਾਈ ਓਵਰ ਤੇ ਇੱਕ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਬੱਸ ਨੇ ਨੈਨੋ ਗੱਡੀ ਨੂੰ ਲਪੇਟ ਦੇ ਵਿੱਚ ਲੈ ਲਿਆ ਹੈ, ਜੋ ਨੈਨੋ ਗੱਡੀ ਨੂੰ ਕਾਫੀ ਦੂਰ ਤੱਕ ਘਸੀਟਦੀ ਨਾਲ ਲੈ ਗਈ। ਇੱਥੇ ਹਾਈਵੇ ਤੇ ਜਾਮ ਲੱਗ ਗਿਆ ਸੀ। ਥਾਣਾ ਗੁਰਾਇਆ ਤੋਂ ਸੂਚਨਾ ਮਿਲਣ ਉਪਰੰਤ ਐਸਐਸਐਫ ਟੀਮ ਮੌਕੇ ਤੇ ਹੀ ਪਹੁੰਚੀ ਹੈ, ਜਿਨ੍ਹਾਂ ਨੇ ਹਾਈਵੇ ਤੇ ਲੱਗੇ ਜਾਮ ਨੂੰ ਖੁਲਵਾਇਆ ਹੈ। ਇਸ ਸੰਬੰਧੀ ਨੈਨੋ ਕਾਰ ਦੇ ਵਿੱਚ ਸਵਾਰ ਮਹਿਲਾ ਨੇ ਦੱਸਿਆ ਹੈ ਕਿ ਉਹ ਫਗਵਾੜਾ ਤੋਂ ਆਪਣੇ ਆਫਿਸ ਜਾ ਰਹੀ ਸੀ। ਇੱਕ ਤੇਜ਼ ਰਫ਼ਤਾਰ ਬੱਸ ਨੇ ਉਹਨਾਂ ਦੀ ਨੈਨੋ ਗੱਡੀ ਨੂੰ ਟੱਕਰ ਮਾਰੀ ਅਤੇ ਇਹ ਬੱਸ ਸਾਡੀ ਨੈਨੋ ਗੱਡੀ ਨੂੰ ਕਾਫੀ ਦੂਰ ਤੱਕ ਘਸੀਟ ਕੇ ਲੈ ਗਈ। ਉਹਨਾਂ ਨੇ ਕਿਹਾ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾ ਰਿਹਾ ਹੈ, ਪਰੰਤੂ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਹੈ। ਦੂਸਰੇ ਪਾਸੇ ਬੱਸ ਡਰਾਈਵਰ ਨੇ ਕਿਹਾ ਹੈ ਕਿ ਨੈਨੋ ਗੱਡੀ ਚਲਾ ਰਹੀ ਮਹਿਲਾ ਨੇ ਇਸ ਨੂੰ ਇੱਕਦਮ ਹੀ ਘੁਮਾ ਦਿੱਤਾ ਸੀ, ਜਿਸ ਕਾਰਨ ਉਹ ਬੱਸ ਦੀ ਲਪੇਟ ਦੇ ਵਿੱਚ ਆ ਗਈ। ਮੌਕੇ ਤੇ ਹੀ ਐਸਐਸਐਫ ਦੀ ਟੀਮ ਵੀ ਪਹੁੰਚੀ ਹੈ। ਥਾਣਾ ਗੁਰਾਇਆ ਤੋਂ ਅਧਿਕਾਰੀ ਸੁਰਿੰਦਰ ਮੋਹਨ ਵੀ ਪਹੁੰਚੇ ਨੇ, ਜਿਨ੍ਹਾਂ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਭਾਈ, ਕੀ ਤੁਹਾਡਾ ਨਾਮ ਆ?
ਸੁਨੀਲ ਕੁਮਾਰ।
ਕਿੱਥੋਂ ਆ ਰਹੇ ਸੀ, ਕਿੱਥੇ ਜਾ
ਅਸੀਂ ਪਠਾਨਕੋਟ ਆ ਰਹੇ, ਲੁਧਿਆਣਾ ਦਾ ਰੂਟ ਹੈ ਜੀ ਆਪਣਾ।
ਅੱਛਾ ਜੀ।
ਗੱਡੀ ਜਾ ਰਹੀ ਸੀ, ਇਹਨਾਂ ਨੇ ਟਰਨ ਕਰਕੇ ਅੱਗੇ ਗੱਡੀ ਮਾਰੀ ਹੈ। ਕਹਿੰਦੇ ਪਿੱਛੋਂ ਮਾਰੀ ਹੈ, ਪਿੱਛੋਂ ਮਾਰੀ ਹੁੰਦੀ ਗੱਡੀ ਤੇ ਕੋਈ ਨਿਸ਼ਾਨ ਹੁੰਦਾ, ਪਿੱਛੇ ਕੋਈ ਨਹੀਂ ਹੈ।
ਡਰਾਈਵਰ ਆ ਭਾਈ ਤੁਸੀਂ?
ਹਾਂਜੀ।
ਉਹ ਕਹਿੰਦੇ ਕੰਡਕਟਰ ਆ।
ਡਰਾਈਵਰ ਹਾਂ ਜੀ, ਡਰਾਈਵਰ ਹਾਂ ਮੈਂ।
ਲਾਇਸੈਂਸ?
ਹੈਗਾ, ਸਭ ਕੁਝ ਹੈਗਾ ਆਪਣੇ ਕੋਲ, ਕੋਈ ਗੱਲ ਨਹੀਂ।
ਕਿੰਨੇ ਦੀ ਸਪੀਡ ਤੇ ਆ ਰਹੇ ਸੀ?
70-80 ਦੀ ਸਪੀਡ ਹੁੰਦੀ ਜੀ।
ਪਿੱਛੇ ਵੀ ਕਹਿੰਦੇ ਇੱਕ ਮਾਰ ਕੇ ਆਏ।
ਭਾਈ, ਇਹ ਪਿੱਛੇ ਗੱਡੀ ਵੱਜੀ ਹੋਈ, ਝੂਠ ਦੀ ਪੰਡ ਦੇ ਪਿੱਛੇ ਫਿਰ ਇੱਥੇ ਸਾਨੂੰ ਆਣ ਦੇਣਾ ਕਿਸੇ ਨੇ? ਜੇ ਪਿੱਛੇ ਗੱਡੀ ਵੱਜੀ ਹੋਏ, ਕੋਈ ਆਣ ਦਿੰਦਾ? ਭਾਈ, ਤੁਸੀਂ ਸਮਝਦਾਰ ਬੰਦੇ ਹੋ।
ਓਕੇ। ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਸਰ, ਅਸੀਂ ਫਗਵਾੜੇ ਦੇ ਰਹਿਣ ਵਾਲੇ ਹਾਂ, ਆਪਣਾ ਆਫਿਸ ਜਾ ਰਹੇ ਸੀਗੇ ਤੇ ਪਹਿਲਾਂ ਅਰਬਨ ਅਸਟੇਟ ਦੇ ਕੋਲੋਂ ਦੀ ਜਦੋਂ ਅਸੀਂ ਫਲਾਈਓਵਰ ਚੜੇ ਆ, ਉਦੋਂ ਇਹ ਹਾਈਵੇ ਦੇ ਉੱਤੇ ਗੱਡੀ ਰਿਵਰਸ ਕਰ ਰਿਹਾ ਆਪਣੀ ਐਡੀ ਵੱਡੀ ਬੱਸ। ਉੱਥੋਂ ਦੀ ਪਹਿਲਾਂ ਅਸੀਂ ਬਚੇ ਆ ਔਰ ਅੱਗੇ ਆਏ ਆ। ਇੱਥੋਂ ਮੇਰੇ ਅੱਗੇ ਟਿੱਪਰ ਸੀਗਾ, ਸਾਈਡ ਦੇ ਉੱਤੇ ਕਾਰ ਸੀਗੀ ਔਰ ਇਹ ਉਹਨਾਂ ਦੋਨਾਂ ਦੇ ਵਿੱਚੋਂ ਦੀ ਓਵਰਟੇਕ ਕਰ ਰਿਹਾ। ਇਹਨੇ ਸਾਈਡ ਮਾਰੀ, ਘੱਟੋ ਘੱਟ 100 ਤੋਂ ਉੱਪਰ ਦੀ ਸਪੀਡ ਤੇ ਸੀਗਾ, ਇੰਨੀ ਪੇਸ ਤੇ ਸੀਗਾ।
ਵਜਾ ਰਹੇ ਪੂਰਾ। ਤੁਸੀਂ ਚਲਾ ਰਹੇ ਸੀ?
ਮੈਂ ਚਲਾ ਰਹੀ ਸੀਗੀ ਔਰ ਇਹਨੇ ਇੰਨੀ ਜ਼ੋਰ ਦੀ ਪੇਸ ਦੇ ਉੱਤੇ ਸਾਈਡ ਮਾਰੀ।
ਕਿਹਨੇ?
ਬੱਸ ਵਾਲੇ ਨੇ, ਡਰਾਈਵਰ ਨੇ ਮਾਰੀ ਔਰ ਉਹ ਡਰਾਈਵਰ ਨਹੀਂ ਸੀ, ਕੰਡਕਟਰ ਸੀਗਾ।
ਚਲਾ ਰਿਹਾ ਸੀਗਾ।
ਉਹਨੇ ਸਾਈਡ ਮਾਰੀ, ਸਾਈਡ ਮਾਰ ਕੇ ਗੱਡੀ ਅੱਗੇ ਲੈ ਕੇ ਆਇਆ। ਅੱਧਾ ਕਿਲੋਮੀਟਰ ਸਾਨੂੰ ਇੱਦਾਂ ਹੀ ਧੂੰਦਾ ਲਿਆਇਆ ਔਰ ਉਸ ਤੋਂ ਬਾਅਦ ਜਦੋਂ ਅਸੀਂ ਸੀਟ ਤੋਂ ਨਿਕਲੇ ਆ, ਫਟਾਫਟ ਉਹਨੇ ਆਪਣੀ ਸੀਟ ਕਾਲੀ ਵਾਲੀ ਟੀ-ਸ਼ਰਟ ਵਾਲੇ ਬੰਦੇ ਦੇ ਨਾਲ ਸਵਾਈਪ ਕੀਤੀ ਤੇ ਉਹਨੇ ਕਿਹਾ, ਕਹਿੰਦਾ ਮੈਂ ਕੰਡਕਟਰ ਸੀ, ਮੈਂ ਬਿਮਾਰ ਸੀ, ਇਸ ਲਈ ਮੈਂ ਸਵਾਈਪ ਕਰ ਲਈ ਗੱਡੀ। ਜਦ ਤੇਰੇ ਕੋਲ ਪਰਮਿਟ ਨਹੀਂ ਹੈ, ਤੇਰੇ ਕੋਲ ਲਾਇਸੈਂਸ ਨਹੀਂ ਹੈ ਹੈਵੀ ਵਹੀਕਲ ਚਲਾਉਣ ਦਾ, ਫਿਰ ਤੂੰ ਚਲਾ ਕਿਵੇਂ ਰਿਹਾ? ਔਰ ਤੂੰ ਹਾਈਵੇ ਦੇ ਉੱਤੇ 100 ਤੋਂ ਉੱਪਰ ਸਪੀਡ ਦੇ ਉੱਤੇ ਬੱਸ ਚਲਾ ਰਿਹਾ। ਅਗਰ ਸਾਡੀ ਗੱਡੀ ਪਲਟ ਜਾਂਦੀ, ਪਿੱਛੇ ਮੋਟਰਸਾਈਕਲ ਵਾਲੇ ਨੂੰ ਵੀ ਇਹ ਮਾਰਦਾ ਹੋਇਆ ਆਇਆ, ਰੈੱਡ ਟੀ-ਸ਼ਰਟ ਵਾਲਾ ਸੀਗਾ ਤੇ ਦੱਸ ਰਿਹਾ ਸੀ, ਈਵਨ ਪੈਸੇਂਜਰ ਦੱਸ ਰਹੇ, ਕਹਿੰਦੇ ਪਹਿਲਾਂ ਦੋ ਗੱਡੀਆਂ ਨੂੰ ਵੀ ਮਾਰਦਾ ਮਾਰਦਾ ਬਚਿਆ। ਪੁਲਿਸ ਨੂੰ ਬਕਾਇਦਾ ਇਨਫੋਰਮ ਕੀਤਾ ਜੀ।
ਕਿੰਨਾ ਟਾਈਮ ਹੋ ਗਿਆ ਜੀ?
ਆਲਮੋਸਟ ਹੋ ਗਏ 20-25 ਮਿੰਟ ਹੋ ਗਏ ਸਾਨੂੰ ਇੱਥੇ ਖੜਿਆਂ ਨੂੰ, ਕੋਈ ਨਹੀਂ ਆਇਆ ਜੀ।
ਕੀ ਮੰਗ ਕੀ ਕਰਦੇ?
ਹਾਂਜੀ?
ਮੰਗ ਕੀ ਕਰਦੇ?
ਮੰਗ ਜੋ ਪਹਿਲਾਂ ਤਾਂ ਉਹਦੀ ਦੇਖੋ ਨਾ ਜਿਹਦੀ ਇਰਰਿਸਪੌਂਸਿਬਿਲਟੀ ਹੈਗੀ ਹੈ, ਇੰਨੇ ਪੈਸੇਂਜਰਸ ਹੈ।
ਜਿਹੜੇ ਬੱਸਾਂ ਦੇ ਡਰਾਈਵਰ ਆ ਨਾ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਉਹ ਹੌਰਨ ਤੇ ਹੱਥ ਰੱਖਦੇ ਆ, ਕਿਸੇ ਦਾ ਦੇਖਦੇ ਨਹੀਂ ਆਲੇ ਦੁਆਲੇ ਵੀ।
ਹਾਂ,
ਸਾਨੂੰ ਤਾਂ ਹਾਲੇ ਕੀੜੇ ਮਕੌੜੇ ਸਮਝਦੇ ਆ, ਛੋਟੀਆਂ ਗੱਡੀਆਂ ਵੀ ਕੀੜੇ ਮਕੌੜੇ ਸਮਝਦੇ ਆ।
ਪਹਿਲੀ ਗੱਲ ਤਾਂ ਉਹਦੀ ਸਪੀਡ ਲਿਮਿਟ ਕਿੱਥੇ ਸੀਗੀ?
ਸਪੀਡ ਲਿਮਟ ਚਾਹੀਦੀ ਹੈ ਵੀ ਇੰਨੀ ਸਪੀਡ ਤੇ।
ਉਹਦੀ ਸਪੀਡ ਲਿਮਿਟ 60 ਤੋਂ ਉੱਪਰ ਨਹੀਂ ਹੈ। ਇੱਥੇ ਅੱਗੇ ਜਾ ਕੇ ਸਪੀਡ ਵਾਲੇ ਉਹ ਵੀ ਲੱਗੇ ਹੋਏ ਆ। ਤੂੰ 60 ਦੀ ਸਪੀਡ ਦੇ ਬੱਸ ਚਲਾਉਣ ਵਾਲਾ 100 ਤੋਂ ਉੱਪਰ ਚਲਾਉਂਦਾ ਪਿਆ ਔਰ ਉੱਤੋਂ ਦੀ ਤੂੰ ਡਰਾਈਵਰ ਨਹੀਂ ਹੈ।
ਇਹ ਤਾਂ ਇੰਨਾ ਸ਼ੁਕਰ ਹੈ ਵੀ।
ਹਾਂਜੀ ਭਾਈ, ਕੀ ਤੁਹਾਡਾ?